Hoshiarpur ਦੀ Dussehra ground ਦੇ ਵਿੱਚ ਮੌਜੂਦ ਹਾਂ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਦੁਸਹਿਰੇ ਦਾ ਮੇਲਾ ਲੱਗ ਚੁੱਕਾ ਔਰ ਇਸ ਵੇਲੇ ਬਹੁਤ ਸਾਰੀਆਂ Hoshiarpur ਦੀ Dussehra ground ਦੇ ਵਿੱਚ ਰੌਣਕਾਂ ਦੇਖਣ ਨੂੰ ਤੁਹਾਨੂੰ ਜਿਹੜੀਆਂ ਮਿਲਦੀਆਂ ਨੇ। ਕੀ ਨਾਮ ਹੈ ਜੀ ਆਪਣਾ?
Welcome. ਮਨਜੀਤ ਕੌਰ ਸਰ, ਮੈਂ ਜਲੰਧਰ ਤੋਂ।
ਜੀ, ਕਿੱਥੋਂ ਆਏ ਜੀ? ਜਲੰਧਰ ਤੋਂ ਆਏ ਜੀ। ਠੀਕ ਹੈ ਜੀ। ਇਸ ਵੇਲੇ ਜਿਹੜੇ ਆ ਬਹੁਤ ਸਾਰੇ ਜਿਹੜੇ ਹੈਗੇ ਆ ਮੈਡਮ ਇਤਰ ਵਗੈਰਾ ਰੱਖੇ ਹੋਏ ਨੇ, ਇਹਨਾਂ ਬਾਰੇ ਦੱਸੋ ਪਹਿਲਾਂ ਜੀ, ਇਹ ਜਿਹੜੀ ਖੁਦ ਤੁਹਾਡੀ ਆਪਣੀ ਮੈਨੂਫੈਕਚਰਿੰਗ ਹੈ ਜੀ?
ਹਾਂਜੀ ਸਰ, ਹਾਂਜੀ, ਸਾਡੀ ਆਪਣੀ ਆ, ਇਕੱਠੇ ਬਣਾਉਂਦੇ ਹਾਂ ਸਰ। ਜਿੱਦਾਂ ਗੁੱਚੀ ਫਲੋਰਾ ਹੋ ਗਿਆ, ਸ਼ੋਰਲਾਈਨ ਫਲੋਰਾ ਹੋ ਗਿਆ ਜਾਂ ਊਦ ਵਗੈਰਾ ਹੋ ਗਿਆ। ਇਹ ਸਪੈਸ਼ਲ ਮਾਫੀਆ ਊਦ ਆ।
ਅੱਛਾ ਜੀ,
ਇਹਨੂੰ ਥੋੜਾ ਰਬ ਕਰੋ।
ਠੀਕ ਹੈ ਜੀ। ਸੋ ਆਪਾਂ ਇਹਨੂੰ ਰਫ ਕਰਦੇ ਹਾਂ ਔਰ ਦੇਖਦੇ ਹਾਂ ਜੀ ਇਹਦੀ ਫਰੈਗਰੈਂਸ ਕਿੱਦਾਂ ਦੀ ਹੈਗੀ ਆ। ਸੋ ਕਾਫੀ ਵਧੀਆ ਫਰੈਗਰੈਂਸ ਹੈ ਜੀ। ਤੁਸੀਂ ਦੱਸ ਰਹੇ ਸੀਗੇ ਕਿ ਹੁਣੇ ਇਹ ਖੁਦ ਥੋੜੇ ਦਿਨ ਪਹਿਲਾਂ ਹੀ ਤਿਆਰ ਕੀਤਾ ਜੀ ਇਹ?
ਹਾਂਜੀ, ਇਹ ਹਜੇ ਪਰਸੋਂ ਤਿਆਰ ਕੀਤਾ ਸੀਗਾ ਮਾਫੀਆ ਊਦ ਮੈਂ।
ਅੱਛਾ ਜੀ। ਮੈਡਮ, ਅਸੀਂ ਦੁਕਾਨਾਂ ਦੇ ਵਿੱਚ ਜਾਂਦੇ ਹਾਂ ਤਾਂ ਕਾਫੀ ਜ਼ਿਆਦਾ ਇਹਨਾਂ ਚੀਜ਼ਾਂ ਦਾ ਰੇਟ ਰਹਿੰਦਾ ਹੁੰਦਾ ਹੈ। ਅਸੀਂ ਲੈਣ ਜਾਂਦੇ ਹਾਂ ਕਿਉਂਕਿ ਅਸੀਂ ਯੂਜ਼ ਕਰਦੇ ਹਾਂ, ਤੇ ਇਹ ਤੁਹਾਡਾ ਜਿਹੜਾ ਰੇਟ ਹੈ ਜਿਹੜਾ ਦੁਕਾਨਦਾਰਾਂ ਨਾਲੋਂ ਕਿਸ ਤਰ੍ਹਾਂ ਦਾ ਹੈ ਜੀ?
ਸਾਡਾ ਸਰ ਬਹੁਤ ਜ਼ਿਆਦਾ ਘੱਟ ਆ, 100 ਰੁਪਏ ਤੋਂ ਸਟਾਰਟ ਹੋ ਜਾਂਦਾ ਸਰ।
ਅੱਛਾ ਜੀ, ਮਤਲਬ ਕਿ
ਹਾਂਜੀ, 100 ਰੁਪਏ ਤੋਂ ਸਟਾਰਟ ਮਿਨੀਮਮ ਤੁਹਾਨੂੰ ਹੋ ਜਾਏਗਾ ਔਰ ਵਧੀਆ ਕੁਆਲਿਟੀ ਵਧੀਆ।
ਠੀਕ। ਵਿਆਹ ਸ਼ਾਦੀ ਦੇ ਵਿੱਚ ਕਿਤੇ ਵੀ ਆਪਾਂ ਜਾਂਦੇ ਹਾਂ ਜਾਂ ਆਮ ਘਰ ਤੋਂ ਬਾਹਰ ਆਪਾਂ ਕਿਸੇ ਹੋਰ ਫੰਕਸ਼ਨ ਤੇ ਆਪਾਂ ਜਾਂਦੇ ਹਾਂ, ਤਾਂ ਤੁਸੀਂ ਇੱਥੋਂ ਲੈ ਕੇ ਜਿਹੜਾ ਹੈਗਾ ਸੈਂਟ ਵਗੈਰਾ, ਇਤਰ ਵਗੈਰਾ ਯੂਜ਼ ਕਰੋ। ਸੋ ਬਹੁਤ ਘੱਟ ਜੈਨੂਇਨ ਪ੍ਰਾਈਸ ਹੈ ਔਰ ਖੁਦ ਇਹਨਾਂ ਦੀ ਆਪਣੀ ਮੈਨੂਫੈਕਚਰਿੰਗ ਹੈ ਜੀ। ਇਹ ਜਿਹੜੀ ਕਿਸ ਚੀਜ਼ ਹੈ ਜੀ?
ਸਰ, ਇਹ ਫ੍ਰੈਗਰੈਂਸ ਜੈਲ ਹੁੰਦੀ ਆ, ਕਾਰ, ਹੋਮ, ਆਫਿਸ, ਮਲਟੀਪਰਪਸ ਯੂਜ਼ ਆ, ਕਿਤੇ ਵੀ ਰੱਖ ਸਕਦੇ ਆ।
ਅੱਛਾ ਜੀ,
ਅਗਰ ਇਹਨੂੰ ਤੁਸੀਂ ਘਰ ਦੇ ਵਿੱਚ ਰੱਖਦੇ ਆ ਤੇ ਇਸ ਦੀ ਲੌਂਗ ਲਾਸਟਿੰਗ ਬਹੁਤ ਜ਼ਿਆਦਾ। ਅਗਰ ਗਰਮੀ ਜਗ੍ਹਾ ਗੱਡੀ ਵਗੈਰਾ ਦੇ ਵਿੱਚ 2 ਮਹੀਨੇ ਚੱਲੇਗੀ, ਘਰ ਦੇ ਵਿੱਚ ਦੀ ਲੌਂਗ ਲਾਸਟਿੰਗ ਬਹੁਤ।
ਇਹਦਾ ਕੀ ਪ੍ਰਾਈਸ ਰਹਿਣ ਵਾਲਾ ਜੀ?
100 ਓਨਲੀ ਸਰ, ਸਿਰਫ 100 ਰੁਪਇਆ।
ਅੱਛਾ, ਇਹਦਾ ਵੀ 100 ਰੁਪਏ।
ਹਾਂਜੀ ਸਰ।
ਅੱਛਾ ਜੀ, ਠੀਕ ਹੈ ਜੀ। ਸੋ ਇਸ ਵੇਲੇ ਮੈਡਮ ਡੱਬਿਆਂ ਦੇ ਵਿੱਚ ਵੀ ਇਤਰ ਵਗੈਰਾ ਨਹੀਂ ਹੈ ਜੀ?
ਹਾਂਜੀ ਸਰ, ਇਹਦੇ ਵਿੱਚ ਇਤਰ ਬਣਾ ਕੇ ਰੱਖੇ ਹੋਏ ਆ।
ਮਤਲਬ ਕਿਸ ਨਾਮ ਤੋਂ ਮਸ਼ਹੂਰ ਹੈ ਜੀ ਇਹ?
ਸਰ, ਜਿੱਦਾਂ ਆਮਿਰ ਹੋ ਗਿਆ, ਮਕਬੂਲ ਹੋ ਗਿਆ, ਕਲਾਸਿਕ ਐਂਬਰ ਹੋ ਗਿਆ, C7 ਹੋ ਗਿਆ, CR7।
ਹਾਂਜੀ, ਅੱਛਾ ਜੀ, ਠੀਕ ਹੈ। ਇਹਨਾਂ ਦਾ ਰੇਟ ਕੀ ਰਹਿਣ ਵਾਲਾ ਹੈ ਜੀ?
ਸਰ, 200, 250, 300 ਇੱਦਾਂ।
ਓਕੇ, ਠੀਕ ਹੈ
ਸਰ, ਇਹ ਡੈਕੋਰੇਟਿਵ ਕੈਂਫਰ ਬਰਨਰ ਆ, ਕੈਂਫਰ ਬਰਨਰ ਪਲੱਸ ਇਹ ਡਿਫਿਊਜ਼ਰ ਹੈ, ਪਲੱਸ ਨਾਈਟ ਲੈਂਪ, 3 in 1 ਹੈ ਸਰ।
ਜੀ।
ਹਾਂਜੀ, ਇਹਦੇ ਵਿੱਚ ਤੁਸੀਂ ਕਪੂਰ ਬਰਨ ਕਰ ਸਕਦੇ ਆ, ਫ੍ਰੈਗਰੈਂਸ ਪਾ ਸਕਦੇ ਆ, ਐਜ਼ ਨਾਈਟ ਲੈਂਪ ਯੂਜ਼ ਕਰ ਸਕਦੇ ਆ।
ਡੱਬੇ ਦੇ ਵਿੱਚ ਕੀ ਹੈ ਜੀ ਆਹ ਵਾਲਾ?
ਸਾਰੇ ਸਾਰਾ ਦਿਨ ਘਰ ਦੇ ਵਿੱਚ ਮੂਲ ਮੰਤਰ ਜਾਂ ਸਤਨਾਮ ਵਾਹਿਗੁਰੂ ਲਗਾ ਕੇ ਰੱਖਣ ਲਈ ਉਸ ਕਰਕੇ ਆ।
ਅੱਛਾ
ਸਾਰਾ ਦਿਨ ਘਰ ਦੇ ਵਿੱਚ ਪਾਠ ਚੱਲਦਾ ਰਹੇ, ਪੋਜ਼ਿਟਿਵਿਟੀ ਰਹਿੰਦੀ ਆ।
ਜੀ।
ਅਗਰ ਤੁਸੀਂ ਘਰ ਤੋਂ ਬਾਹਰ ਜਾ ਰਹੇ ਆ, ਚੱਲਦਾ ਛੱਡਿਓ, ਐਦਾਂ ਲੱਗਦਾ ਘਰ ਦੇ ਵਿੱਚ ਕੋਈ ਹੈ।
ਇਸ ਸਟੋਲ ਦੇ ਉੱਪਰ ਤੁਹਾਨੂੰ ਫਰੈਗਰੈਂਸ ਦੇ ਨਾਲ ਨਾਲ ਹੋਰ ਬਹੁਤ ਸਾਰੀਆਂ ਚੀਜ਼ਾਂ ਮਿਲਣ ਵਾਲੀਆਂ ਨੇ। ਸੋ ਤੁਸੀਂ ਇੱਥੇ ਆ ਕੇ ਵਿਜ਼ਿਟ ਕਰੋ। Hoshiarpur ਦੀ Dussehra ground ਦੇ ਵਿੱਚ ਮੌਜੂਦ ਆ ਔਰ ਥੋੜਾ ਜਿਹਾ ਜਦੋਂ ਆਪਾਂ ਐਂਟਰੀ ਗੇਟ ਤੋਂ ਇੱਧਰ ਆਉਂਦੇ ਆ ਤਾਂ ਇੱਥੇ ਤੁਹਾਨੂੰ ਜਿਹੜਾ ਹੈਗੇ ਆ ਫਰੈਗਰੈਂਸ ਇਤਰ ਵਗੈਰਾ ਮਿਲ ਜਾਣਗੇ, ਵਧੀਆ ਤਰ੍ਹਾਂ ਦੀਆਂ ਤੁਹਾਨੂੰ ਜਿਹੜੀਆਂ ਹੈਗੀਆਂ ਵਾ ਸੈਂਟ ਵਗੈਰਾ ਮਿਲ ਜਾਣਗੇ, ਜਿਹੜੇ ਤੁਸੀਂ ਡੇਲੀ ਦੀ ਰੂਟੀਨ ਦੇ ਵਿੱਚ ਯੂਜ਼ ਕਰ ਸਕਦੇ ਹੋ, ਵਿਆਹ ਸ਼ਾਦੀਆਂ ਤੇ ਯੂਜ਼ ਕਰ ਸਕਦੇ ਹੋ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਜਿਹੜਾ ਹੈਗਾ ਇਹਨਾਂ ਦੀ ਆਪਣੀ ਮੈਨੂਫੈਕਚਰਿੰਗ ਹੈ, ਆਪ ਤਿਆਰ ਕਰਦੇ ਨੇ।
ਜੀ, ਆਨਲਾਈਨ ਹੋਮ ਡਿਲੀਵਰੀ ਹੋ ਜਾਂਦੀ ਆ। ਕਿਸੇ ਨੇ 1000 ਤੋਂ ਉੱਪਰ ਦਾ ਆਪਣਾ ਆਰਡਰ ਕਰਨਾ ਹੋਵੇ, ਉਸ ਦੀ ਡਿਲੀਵਰੀ ਹੋ ਜਾਏਗੀ।
ਇਹਦੇ ਲਈ ਮੈਡਮ ਆਪ ਜ਼ਰੂਰ ਦੱਸਿਓ ਜੀ, ਇਹ ਕਿਸ ਤਰ੍ਹਾਂ ਦਾ ਪ੍ਰੋਡਕਟ ਹੈ, ਕਿੱਦਾਂ ਇਹ ਕੰਮ ਕਰਦਾ ਹੈ ਜੀ?
ਸਰ, ਜੇ ਵਾਈਟ ਕੱਪੜੇ ਤੇ ਕੋਈ ਦਾਗ ਪੈ ਜਾਂਦਾ, ਸਬਜ਼ੀ, ਅਚਾਰ, ਤੇਲ, ਨੇਲ ਪੇਂਟ, ਕੁਛ ਵੀ, ਸਾਰੇ ਲਿਖੇ ਹੋਏ ਵੈਸੇ, ਚਾय, ਕੌਫੀ, ਕੁਛ ਵੀ, ਤੇ ਉਸ ਦਾਗ ਦੇ ਉੱਤੇ ਸਿੱਧਾ ਇਹ ਯੂਜ਼ ਕੀਤਾ ਜਾਂਦਾ ਵਾਈਟ ਕੱਪੜਿਆਂ ਤੇ ਸਪੈਸ਼ਲ।
ਤੇ ਆਮ ਘਰਾਂ ਦੇ ਵਿੱਚ ਸਭ ਤੋਂ ਜ਼ਿਆਦਾ ਯੂਜ਼ ਹੋਣ ਵਾਲੀ ਆਈਟਮ ਆ, ਕਿਉਂਕਿ ਘਰ ਦੇ ਵਿੱਚ ਔਰਤਾਂ ਨੂੰ ਬੜੀ ਪਰੇਸ਼ਾਨੀ ਆਉਂਦੀ ਹੈ ਜਦੋਂ ਚਿੱਟੇ ਕੱਪੜਿਆਂ ਦੇ ਕਿਸੇ ਵੀ ਤਰ੍ਹਾਂ ਦੇ ਦਾਗ ਪੈ ਜਾਂਦੇ ਆ। ਕਈ ਵਾਰ ਸਾਡੇ ਤੋਂ ਲਿੱਥਦੇ ਨਹੀਂ ਹੈਗੇ। ਬਹੁਤ ਤਰ੍ਹਾਂ ਦੀਆਂ ਆਪਾਂ ਚੀਜ਼ਾਂ ਯੂਜ਼ ਕਰਦੇ ਹਾਂ, ਬੜੇ ਤਰ੍ਹਾਂ ਦੀ ਆਪਾਂ ਸਰਫ ਐਕਸਲ ਵਗੈਰਾ ਯੂਜ਼ ਕਰਦੇ ਹਾਂ, ਕਈ ਵਾਰ ਫਿਰ ਵੀ ਜਿਹੜੀਆਂ ਉਹ ਰਿਮੂਵ ਨਹੀਂ ਹੁੰਦੀਆਂ। ਸੋ Khuaspur TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। Hoshiarpur ਦੀ Dussehra ground ਦੇ ਵਿੱਚ ਮੌਜੂਦ ਹਾਂ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਦੁਸਹਿਰੇ ਦਾ ਮੇਲਾ ਲੱਗ ਚੁੱਕਾ ਔਰ ਇਸ ਵੇਲੇ ਬਹੁਤ ਸਾਰੀਆਂ Hoshiarpur ਦੀ Dussehra ground ਦੇ ਵਿੱਚ ਰੌਣਕਾਂ ਦੇਖਣ ਨੂੰ ਤੁਹਾਨੂੰ ਜਿਹੜੀਆਂ ਮਿਲਦੀਆਂ ਨੇ। ਤੁਹਾਨੂੰ ਪਹਿਲਾਂ ਵੀ ਜਿਹੜੇ ਬਹੁਤ ਸਾਰੇ ਸਟਾਲਾਂ ਦੇ ਉੱਪਰ ਲੈ ਕੇ ਗਏ ਔਰ ਇਸ ਵੇਲੇ ਜਿਹੜਾ ਇੱਕ ਤੁਹਾਨੂੰ ਵੱਖਰੇ ਸਟਾਲ ਦੇ ਉੱਪਰ ਲੈ ਕੇ ਆਏ ਹਾਂ ਔਰ ਇਸ ਸਟਾਲ ਦੇ ਉੱਪਰ ਤੁਹਾਨੂੰ ਜਿਹੜੀ ਆ ਫਰੈਗਰੈਂਸ ਜਿਹੜੀ ਹੈਗੀ ਆ, ਆਪਾਂ ਜਿਹੜੇ ਜ਼ਿਆਦਾਤਰ ਯੂਜ਼ ਕਰਦੇ ਆ, ਇਤਰ ਵਗੈਰਾ ਯੂਜ਼ ਕਰਦੇ ਆ, ਉਹ ਆਪਾਂ ਨੂੰ ਇੱਥੋਂ ਮਿਲ ਸਕਦੇ ਨੇ। ਸੋ ਆਪਾਂ ਗੱਲਬਾਤ ਕਰਾਂਗੇ, ਮੈਡਮ ਸਾਡੇ ਨਾਲ ਮੌਜੂਦ ਨੇ। ਸੋ ਸਭ ਤੋਂ ਪਹਿਲਾਂ ਪੁੱਛਦੇ ਹਾਂ ਕਿ ਮੈਡਮ ਜੀ ਕਿੱਥੋਂ ਆਏ ਨੇ ਔਰ ਇਹ ਜਿਹੜਾ ਹੈਗਾ ਕਿਸ ਤਰ੍ਹਾਂ ਨਾਲ ਇਹ ਸਾਰੇ ਪ੍ਰੋਡਕਟ ਜਿਹੜੇ ਆ ਉਹ ਤਿਆਰ ਕੀਤੇ ਜਾਂਦੇ ਨੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਜੀ।
Thank you sir, welcome.
ਕੀ ਨਾਮ ਹੈ ਜੀ ਆਪਣਾ ਜੀ?
Manjeet Kaur sir, ਮੈਂ ਜਲੰਧਰ ਤੋਂ।
ਕਿੱਥੋਂ ਆਏ ਜੀ? ਜਲੰਧਰ ਤੋਂ ਹੀ ਆਏ ਜੀ। ਠੀਕ ਹੈ ਜੀ। ਇਸ ਵੇਲੇ ਜਿਹੜੇ ਆ ਬਹੁਤ ਸਾਰੇ ਜਿਹੜੇ ਹੈਗੇ ਆ ਮੈਡਮ ਇਤਰ ਵਗੈਰਾ ਰੱਖੇ ਹੋਏ ਨੇ, ਇਹਨਾਂ ਬਾਰੇ ਦੱਸੋ ਪਹਿਲਾਂ ਜੀ, ਇਹ ਜਿਹੜੀ ਖੁਦ ਤੁਹਾਡੀ ਆਪਣੀ ਮੈਨੂਫੈਕਚਰਿੰਗ ਹੈ ਜੀ?
ਹਾਂਜੀ ਸਰ, ਹਾਂਜੀ, ਸਾਡੀ ਆਪਣੀ ਆ, ਇਕੱਠੇ ਬਣਾਉਂਦੇ ਹਾਂ।
ਠੀਕ ਹੈ। ਤੇ ਇਸ ਵੇਲੇ ਜਿਹੜਾ ਜ਼ਿਆਦਾ ਡਿਮਾਂਡ ਦੇ ਵਿੱਚ ਕਿਹੜੀ ਜਿਹੜੀ ਹੈ ਜਿਹੜਾ ਯੂਜ਼ ਹੋ ਰਿਹਾ ਜੀ ਆਪਣਾ?
ਸਰ, ਜਿੱਦਾਂ ਗੁੱਚੀ ਫਲੋਰਾ ਹੋ ਗਿਆ, ਸ਼ੋਰਲਾਈਨ ਫਲੋਰਾ ਹੋ ਗਿਆ ਜਾਂ ਊਦ ਵਗੈਰਾ ਹੋ ਗਿਆ, ਉਹ ਜ਼ਿਆਦਾ ਲੈ।
ਅੱਛਾ ਜੀ, ਠੀਕ ਹੈ ਜੀ। ਉਹ ਦਿਖਾ ਸਕਦੇ ਹੋ ਜੀ ਕਸਟਮਰ ਆਪਣੇ ਦਰਸ਼ਕਾਂ ਨੂੰ?
ਹਾਂਜੀ ਸਰ, ਮੈਂ ਦਿਖਾ ਸਕਦੀ।
ਹਾਂਜੀ, ਦਿਖਾਓ। ਇੱਧਰ ਆ ਕੇ ਤੁਸੀਂ ਦੇਖ ਸਕਦੇ ਹੋ ਜੀ,
ਤੁਹਾਨੂੰ।
ਇਹ ਸਾਰੇ ਸੈਂਟ ਨੇ, ਇਤਰ ਵਗੈਰਾ ਰੱਖੇ ਹੋਏ ਨੇ ਜੀ।
ਇਹ ਸਪੈਸ਼ਲ ਮਾਫੀਆ ਊਦ ਆ, ਇਹਨੂੰ ਥੋੜਾ ਰਬ ਕਰੋ।
ਅੱਛਾ ਜੀ, ਠੀਕ ਹੈ ਜੀ। ਸੋ ਆਪਾਂ ਇਹਨੂੰ ਰਫ ਕਰਦੇ ਹਾਂ ਔਰ ਦੇਖਦੇ ਹਾਂ ਜੀ ਇਹਦੀ ਫਰੈਗਰੈਂਸ ਕਿੱਦਾਂ ਦੀ ਹੈਗੀ ਆ। ਸੋ ਕਾਫੀ ਵਧੀਆ ਫਰੈਗਰੈਂਸ ਹੈ ਜੀ। ਤੁਸੀਂ ਦੱਸ ਰਹੇ ਸੀਗੇ ਕਿ ਹੁਣੇ ਇਹ ਖੁਦ ਥੋੜੇ ਦਿਨ ਪਹਿਲਾਂ ਹੀ ਤਿਆਰ ਕੀਤਾ ਜੀ ਇਹ?
ਹਾਂਜੀ, ਇਹ ਹਜੇ ਪਰਸੋਂ ਤਿਆਰ ਕੀਤਾ ਸੀਗਾ ਮਾਫੀਆ ਊਦ ਮੈਂ।
ਅੱਛਾ ਜੀ। ਸੋ ਜਦੋਂ ਆਪਾਂ ਇਹ ਤਿਆਰ ਕਰਦੇ ਹਾਂ ਜੀ, ਕਿੰਨਾ ਟਾਈਮ ਲੱਗ ਜਾਂਦਾ ਔਰ ਇਹਦੇ ਵਾਸਤੇ ਕੀ ਸਾਵਧਾਨੀਆਂ ਵਰਤਣੀਆਂ ਪੈਂਦੀਆਂ ਨੇ, ਇਹ ਕਿਸ ਤਰ੍ਹਾਂ ਨਾਲ ਤਿਆਰ ਹੁੰਦਾ ਜੀ?
ਸਰ, ਇਹਦਾ ਪੂਰਾ ਮੇਜ਼ਰਮੈਂਟ ਹੁੰਦਾ ਆ ਔਰ ਇਹਨਾਂ ਦੇ ਸਪੈਸ਼ਲ ਆਇਲ ਆਉਂਦੇ ਆ, ਫਰੈਗਰੈਂਸ ਅਲੱਗ ਤੋਂ ਆਉਂਦੀ ਆ।
ਅੱਛਾ ਜੀ।
ਉਸ ਹਿਸਾਬ ਨਾਲ ਤੁਸੀਂ ਪਤਲੇ ਬਣਵਾਉਣੇ ਆ ਜਾਂ ਸੰਘਣੇ ਬਣਵਾਉਣੇ ਆ, ਉਸ ਹਿਸਾਬ ਨਾਲ ਬਣਦਾ।
ਠੀਕ, ਕਿੰਨਾ ਟਾਈਮ ਲੱਗ ਜਾਂਦਾ ਹੈ ਤਿਆਰ ਹੋਣ ਨੂੰ ਜੀ?
ਸਰ, ਮਿਹਨਤ ਤਾਂ ਲੱਗਦੀ ਹੈ ਨਾ, ਟਾਈਮ ਤੇ ਲੱਗਦਾ ਹੈ।
ਅੱਛਾ, ਫਿਰ ਵੀ ਕਿੰਨੇ ਦਿਨ ਲੱਗ ਜਾਂਦੇ ਨੇ ਜੀ?
ਸਰ, ਜਿੱਦਾਂ ਕਈ ਤੇ ਹੁੰਦੇ ਆ, ਇੱਕ ਚੀਜ਼ ਨੂੰ ਬਹੁਤ ਜਲਾ ਕੇ, ਐਕਸਟਰਾ ਜਲਾ ਕੇ ਬਣਾਉਣੇ ਆ, ਉਹਨੂੰ ਤਾਂ ਕਈ ਦਿਨ ਲੱਗ ਜਾਂਦੇ ਆ।
ਅੱਛਾ ਜੀ।
ਤੇ ਕਈ ਜਲਦੀ ਬਣ ਜਾਂਦੇ ਆ।
ਠੀਕ ਹੈ, ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜੈਨੂਇਨ ਪ੍ਰਾਈਸ ਦੇ ਵਿੱਚ ਜਿਹੜਾ ਹੈਗਾ ਕਸਟਮਰ ਨੂੰ ਤੁਸੀਂ ਵਧੀਆ ਚੀਜ਼ ਦੇ ਰਹੇ ਹੋ।
ਹਾਂਜੀ ਸਰ, because ਇਹ ਸਾਡੀ ਆਪਣੀ ਬਣਾਈ ਹੋਈ ਆ ਤੇ ਉਹ ਸਸਤੀ ਪੈਂਦੀ ਆ। ਅਗਰ ਤੁਸੀਂ ਕਿਸੇ ਤੋਂ ਖਰੀਦ ਕੇ ਦੋਗੇ ਤੇ ਫਿਰ ਉਹ ਆਪਣੇ ਆਪ ਫਿਰ ਮਹਿੰਗੀ ਹੋਏਗੀ।
ਠੀਕ ਹੈ ਮੈਡਮ, ਅਸੀਂ ਦੁਕਾਨਾਂ ਦੇ ਵਿੱਚ ਜਾਂਦੇ ਹਾਂ ਤਾਂ ਕਾਫੀ ਜ਼ਿਆਦਾ ਇਹਨਾਂ ਚੀਜ਼ਾਂ ਦਾ ਰੇਟ ਰਹਿੰਦਾ ਹੁੰਦਾ ਹੈ। ਅਸੀਂ ਲੈਣ ਜਾਂਦੇ ਹਾਂ ਕਿਉਂਕਿ ਅਸੀਂ ਯੂਜ਼ ਕਰਦੇ ਹਾਂ ਤੇ ਇਹ ਤੁਹਾਡਾ ਜਿਹੜਾ ਰੇਟ ਹੈ ਜਿਹੜਾ ਦੁਕਾਨਦਾਰਾਂ ਨਾਲੋਂ ਕਿਸ ਤਰ੍ਹਾਂ ਦਾ ਹੈ ਜੀ?
ਸਾਡਾ ਸਰ ਬਹੁਤ ਜ਼ਿਆਦਾ ਘੱਟ ਆ, 100 ਰੁਪਏ ਤੋਂ ਸਟਾਰਟ ਹੋ ਜਾਂਦਾ ਸਰ।
ਅੱਛਾ ਜੀ।
ਹਾਂਜੀ, 100 ਰੁਪਏ ਤੋਂ ਸਟਾਰਟ ਮਿਨੀਮਮ ਤੁਹਾਨੂੰ ਹੋ ਜਾਏਗਾ ਔਰ ਵਧੀਆ ਕੁਆਲਿਟੀ ਮਿਲ ਜਾਏਗੀ।
ਮਤਲਬ ਕਿ ਠੀਕ। ਠੀਕ ਹੈ। ਸੋ 100 ਰੁਪਏ ਦੇ ਵਿੱਚ ਤੁਸੀਂ ਜਿਹੜਾ ਹੈਗਾ ਇੱਥੋਂ ਜਿਹੜੀ ਹੈ ਫਰੈਗਰੈਂਸ ਜਿਹੜੀ ਹੈਗੀ ਆ ਲੈ ਸਕਦੇ ਹੋ, ਸੋ ਯੂਜ਼ ਕਰ ਸਕਦੇ ਹੋ। ਵਿਆਹ ਸ਼ਾਦੀ ਦੇ ਵਿੱਚ ਕਿਤੇ ਵੀ ਆਪਾਂ ਜਾਂਦੇ ਹਾਂ ਜਾਂ ਆਮ ਘਰ ਤੋਂ ਬਾਹਰ ਆਪਾਂ ਕਿਸੇ ਹੋਰ ਫੰਕਸ਼ਨ ਤੇ ਆਪਾਂ ਜਾਂਦੇ ਹਾਂ ਤਾਂ ਤੁਸੀਂ ਇੱਥੋਂ ਲੈ ਕੇ ਜਿਹੜਾ ਹੈਗਾ ਸੈਂਟ ਵਗੈਰਾ, ਇਤਰ ਵਗੈਰਾ ਯੂਜ਼ ਕਰੋ। ਸੋ ਬਹੁਤ ਘੱਟ ਜੈਨੂਇਨ ਪ੍ਰਾਈਸ ਆ ਔਰ ਖੁਦ ਇਹਨਾਂ ਦੀ ਆਪਣੀ ਮੈਨੂਫੈਕਚਰਿੰਗ ਹੈ ਜੀ। ਸੋ ਹੋਰ ਵੀ ਮੈਡਮ ਜੀ, ਆਪਣੇ ਕੋਲ ਇੱਧਰ ਵੀ ਕਾਫੀ ਚੀਜ਼ਾਂ ਪਈਆਂ ਨੇ, ਇਹ ਜਿਹੜੀ ਕਿਸ ਚੀਜ਼ ਹੈ ਜੀ?
ਸਰ, ਇਹ ਫ੍ਰੈਗਰੈਂਸ ਜੈਲ ਹੁੰਦੀ ਆ, car, home, office, multipurpose use ਆ, ਕਿਤੇ ਵੀ ਰੱਖ ਸਕਦੇ ਆ।
ਅੱਛਾ ਜੀ।
ਅਗਰ ਇਹਨੂੰ ਤੁਸੀਂ ਘਰ ਦੇ ਵਿੱਚ ਰੱਖਦੇ ਆ ਤੇ ਇਸ ਦੀ ਲੌਂਗ ਲਾਸਟਿੰਗ ਬਹੁਤ ਜ਼ਿਆਦਾ। ਅਗਰ ਗਰਮੀ ਜਗ੍ਹਾ ਗੱਡੀ ਵਗੈਰਾ ਦੇ ਵਿੱਚ 2 ਮਹੀਨੇ ਚੱਲੇਗੀ, ਘਰ ਦੇ ਵਿੱਚ ਦੀ ਲੌਂਗ ਲਾਸਟਿੰਗ ਬਹੁਤ।
ਠੀਕ ਹੈ, ਇਹਦਾ ਕੀ ਪ੍ਰਾਈਸ ਰਹਿਣ ਵਾਲਾ ਜੀ?
100 ਓਨਲੀ ਸਰ, ਸਿਰਫ 100 ਰੁਪਇਆ।
ਅੱਛਾ, ਇਹਦਾ ਵੀ 100 ਰੁਪਏ।
ਹਾਂਜੀ ਸਰ।
ਅੱਛਾ ਜੀ, ਠੀਕ ਹੈ ਜੀ। ਤੋ ਇਸ ਵੇਲੇ ਮੈਡਮ ਡੱਬਿਆਂ ਦੇ ਵਿੱਚ ਵੀ ਇਤਰ ਵਗੈਰਾ ਨਹੀਂ ਹੈ ਜੀ?
ਹਾਂਜੀ ਸਰ, ਇਹਦੇ ਵਿੱਚ ਇਤਰ ਬਣਾ ਕੇ ਰੱਖੇ ਹੋਏ ਆ।
ਅੱਛਾ ਜੀ, ਇਹ ਕਿਹੜੇ ਕਿਹੜੇ ਨੇ ਜੀ? ਇਹਨਾਂ ਦਾ ਮਤਲਬ ਇਹ ਕਿਸ ਤਰ੍ਹਾਂ ਦੀ ਹੈਗੀ ਹੈ ਜੀ, ਮਤਲਬ ਕਿਸ ਨਾਮ ਤੋਂ ਮਸ਼ਹੂਰ ਹੈ ਜੀ ਇਹ?
ਸਰ, ਜਿੱਦਾਂ ਆਮਿਰ ਹੋ ਗਿਆ, ਮਕਬੂਲ ਹੋ ਗਿਆ, ਕਲਾਸਿਕ ਐਂਬਰ ਹੋ ਗਿਆ, C7 ਹੋ ਗਿਆ, CR7।
ਹਾਂਜੀ। ਅੱਛਾ ਜੀ। ਠੀਕ ਹੈ, ਇਹਨਾਂ ਦਾ ਰੇਟ ਕੀ ਰਹਿਣ ਵਾਲਾ ਹੈ ਜੀ?
ਸਰ, 200, 250, 300 ਇੱਦਾਂ।
ਓਕੇ, ਠੀਕ ਹੈ। ਸੋ ਇਸ ਤੋਂ ਜਿਹੜਾ ਹੈ ਤੁਹਾਨੂੰ 100 ਤੋਂ ਲੈ ਕੇ 200 ਤੱਕ ਦੇ ਰੇਟਾਂ ਤੱਕ ਤੁਹਾਨੂੰ ਜਿਹੜੀ ਵਧੀਆ ਫਰੈਗਰੈਂਸ ਮਿਲਣ ਵਾਲੀ ਹੈ। ਸੋ ਹੋਰ ਵੀ ਇਹਨਾਂ ਦੇ ਕੋਲ ਸਮਾਨ ਜਿਹੜਾ ਹੈ ਮੌਜੂਦ ਆ। ਇਹ ਤੁਸੀਂ ਇੱਧਰ ਦੇਖ ਸਕਦੇ ਹੋ ਕਿ ਇਹ ਲੈਂਪ ਹੈ ਜੀ, ਇਹ ਇਲੈਕਟ੍ਰੋਨਿਕ ਲੈਂਪ ਹੈਗਾ ਵਾ। ਸੋ ਇਹਨਾਂ ਦਾ ਕੰਮ ਜਾਣਦੇ ਆ ਕਿ ਕਿਸ ਤਰ੍ਹਾਂ ਦਾ ਹੁੰਦਾ ਹੈ ਜੀ।
ਸਰ, ਇਹ ਡੈਕੋਰੇਟਿਵ ਕੈਂਫਰ ਬਰਨਰ ਆ।
ਜੀ।
ਕੈਂਫਰ ਬਰਨਰ ਪਲੱਸ ਇਹ ਡਿਫਿਊਜ਼ਰ ਹੈ, ਪਲੱਸ ਨਾਈਟ ਲੈਂਪ, 3 in 1 ਹੈ ਸਰ। ਹਾਂਜੀ, ਇਹਦੇ ਵਿੱਚ ਤੁਸੀਂ ਕਪੂਰ ਬਰਨ ਕਰ ਸਕਦੇ ਹਾਂ, ਫ੍ਰੈਗਰੈਂਸ ਪਾ ਸਕਦੇ ਹਾਂ, ਐਜ਼ ਨਾਈਟ ਲੈਂਪ ਯੂਜ਼ ਕਰ ਸਕਦੇ ਹਾਂ।
ਕਿੰਨੇ ਦਾ ਰਹਿਣ ਵਾਲਾ ਹੈ ਜੀ?
300 ਓਨਲੀ ਸਰ, ਵਿਦ ਫ੍ਰੈਗਰੈਂਸ।
ਅੱਛਾ ਜੀ।
ਹਾਂਜੀ।
ਸੋ 300 ਰੁਪਏ ਦੇ ਵਿੱਚ ਜਿਹੜਾ ਹੈਗਾ ਵਾ ਇਹ ਲੈਂਪ ਆਪਾਂ ਯੂਜ਼ ਕਰ ਸਕਦੇ ਹਾਂ ਤੇ ਕਿੰਨੇ ਸਾਰੇ ਫਾਇਦੇ ਨੇ। ਸੋ ਇਧਰਲੇ ਪਾਸੇ ਮੈਡਮ ਕੁਝ ਹੋਰ ਵੀ ਚੀਜ਼ਾਂ ਪਈਆਂ ਨੇ। ਆਹ ਡੱਬੇ ਦੇ ਵਿੱਚ ਕੀ ਹੈ ਜੀ ਆਹ ਵਾਲਾ?
ਸਾਰੇ ਸਾਰਾ ਦਿਨ ਘਰ ਦੇ ਵਿੱਚ ਮੂਲ ਮੰਤਰ ਜਾਂ ਸਤਨਾਮ ਵਾਹਿਗੁਰੂ ਲਗਾ ਕੇ ਰੱਖਣ ਲਈ ਉਸ ਕਰਕੇ ਆ।
ਅੱਛਾ
ਸਾਰਾ ਦਿਨ ਘਰ ਦੇ ਵਿੱਚ ਪਾਠ ਚੱਲਦਾ ਰਹੇ, ਪੋਜ਼ਿਟਿਵਿਟੀ ਰਹਿੰਦੀ ਆ।
ਜੀ।
ਅਗਰ ਤੁਸੀਂ ਘਰ ਤੋਂ ਬਾਹਰ ਜਾ ਰਹੇ ਆ, ਚੱਲਦਾ ਛੱਡਿਓ, ਐਦਾਂ ਲੱਗਦਾ ਘਰ ਦੇ ਵਿੱਚ ਕੋਈ ਹੈ ਥੋੜਾ।
ਠੀਕ, ਇਹਦਾ ਕੀ ਰੇਟ ਵਾ?
150 ਸਰ।
ਠੀਕ ਹੈ, ਸੋ ਇਸ ਸਟਾਲ ਦੇ ਉੱਪਰ ਤੁਹਾਨੂੰ ਫਰੈਗਰੈਂਸ ਦੇ ਨਾਲ ਨਾਲ ਹੋਰ ਬਹੁਤ ਸਾਰੀਆਂ ਚੀਜ਼ਾਂ ਮਿਲਣ ਵਾਲੀਆਂ ਨੇ। ਸੋ ਤੁਸੀਂ ਇੱਥੇ ਆ ਕੇ ਵਿਜ਼ਿਟ ਕਰੋ, Hoshiarpur ਦੀ Dussehra ground ਦੇ ਵਿੱਚ ਮੌਜੂਦ ਆ। ਔਰ ਥੋੜਾ ਜਿਹਾ ਜਦੋਂ ਆਪਾਂ ਐਂਟਰੀ ਗੇਟ ਤੋਂ ਇੱਧਰ ਆਉਂਦੇ ਆ ਤਾਂ ਇੱਥੇ ਤੁਹਾਨੂੰ ਜਿਹੜਾ ਹੈਗੇ ਆ ਫਰੈਗਰੈਂਸ ਇੱਤਰ ਵਗੈਰਾ ਮਿਲ ਜਾਣਗੇ, ਵਧੀਆ ਤਰ੍ਹਾਂ ਦੀਆਂ ਤੁਹਾਨੂੰ ਜਿਹੜੀਆਂ ਹੈਗੀਆਂ ਵਾ ਸੈਂਟ ਵਗੈਰਾ ਮਿਲ ਜਾਣਗੇ, ਜਿਹੜੇ ਤੁਸੀਂ ਡੇਲੀ ਦੀ ਰੂਟੀਨ ਦੇ ਵਿੱਚ ਯੂਜ਼ ਕਰ ਸਕਦੇ ਹੋ, ਵਿਆਹ ਸ਼ਾਦੀਆਂ ਤੇ ਯੂਜ਼ ਕਰ ਸਕਦੇ ਹੋ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਜਿਹੜਾ ਹੈਗਾ ਇਹਨਾਂ ਦੀ ਆਪਣੀ ਮੈਨੂਫੈਕਚਰਿੰਗ ਹੈ, ਆਪ ਤਿਆਰ ਕਰਦੇ ਨੇ। ਸੋ ਮੈਡਮ, ਕਿਸੇ ਤਰ੍ਹਾਂ ਇੱਕ ਹੋਰ ਆਪਾਂ ਗੱਲ ਕਰਦੇ ਹਾਂ ਕਿ ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਇਹਨਾਂ ਚੀਜ਼ਾਂ ਦਾ ਜੀ?
ਨਹੀਂ ਸਰ, ਇਹ ਅਲਕੋਹਲ ਬੇਸ ਨਹੀਂ ਹੁੰਦੇ, ਆਇਲ ਬੇਸ ਹੁੰਦੇ ਆ ਔਰ ਸਾਈਡ ਇਫੈਕਟ ਇਹਨਾਂ ਦਾ ਕੋਈ ਨਹੀਂ। ਸਕਿਨ ਤੇ ਵੀ ਯੂਜ਼ ਹੁੰਦੇ ਆ, ਕੱਪੜੇ ਤੇ ਵੀ ਯੂਜ਼ ਹੁੰਦੇ ਆ।
ਠੀਕ ਹੈ।
ਹਾਂਜੀ।
ਤੇ ਸੋ ਆਪਾਂ ਹੋਰ ਜਾਣ ਲੈਂਦੇ, ਜੇਕਰ ਇਸ ਤੋਂ ਇਲਾਵਾ ਅਜੇ ਕਿੰਨੇ ਦਿਨ ਹੋਰ ਚੱਲੇਗਾ ਜੀ ਇਹ?
ਸਰ, ਇਹ 5 ਤਰੀਕ ਤੱਕ।
ਠੀਕ ਹੈ।
5 ਅਕਤੂਬਰ ਤੱਕ।
5 ਤਰੀਕ ਤੱਕ ਤਾਂ ਜਿਹੜਾ ਤੁਹਾਨੂੰ ਇੱਥੇ ਲੈ ਸਕਦਾ, ਇੱਥੋਂ ਲੈ ਸਕਦਾ, ਅਗਰ ਅਦਰਵਾਈਜ਼ ਜੇ ਕਿਸੇ ਨੇ ਆਨਲਾਈਨ ਪਰਚੇਜ਼ ਕਰਨਾ ਹੋਵੇ ਤਾਂ ਜੀ?
ਸਰ ਹਾਂਜੀ, ਆਨਲਾਈਨ ਹੋਮ ਡਿਲੀਵਰੀ ਹੋ ਜਾਂਦੀ ਆ। ਕਿਸੇ ਨੇ 1000 ਤੋਂ ਉੱਪਰ ਦਾ ਆਪਣਾ ਆਰਡਰ ਕਰਨਾ ਹੋਵੇ, ਉਸ ਦੀ ਡਿਲੀਵਰੀ ਹੋ ਜਾਏਗੀ।
ਠੀਕ ਹੈ, ਉਹਦੇ ਲਈ ਕੀ ਕਰਨਾ ਪਏਗਾ ਜੀ?
ਸਰ, ਕਾਲ ਕਰਨੀ ਪਏਗੀ, ਨੰਬਰ ਦਿੱਤਾ ਹੋਇਆ ਹੈ ਇਸ ਨੰਬਰ ਤੇ ਜਾਂ 9779773480 ਜਾਂ ਇਹ ਨੰਬਰ।
ਠੀਕ ਹੈ ਜੀ। ਠੀਕ ਹੈ, ਇਸ ਨਾਮ ਤੇ ਹੈ ਜੀ ਤੁਹਾਡਾ?
ਹਾਂਜੀ, ਇਹ ਨੰਬਰ ਤੇ।
ਤੁਸੀਂ ਲਾਗੇ ਆ ਕੇ ਦਿਖਾ ਦਿਓ ਜੀ। ਵੈਦਿਕ ਆਯੁਰਵੇਦਾ ਜਿਹੜਾ ਹੈਗਾ, ਇਸ ਨਾਮ ਤੋਂ ਜੀ ਇਹਨਾਂ ਦਾ ਆਪਣਾ ਸ਼ੋਪ ਹੈ, ਇਹ ਖੁਦ ਤਿਆਰ ਕਰਦੇ ਨੇ, ਆਪਣੀ ਮੈਨੂਫੈਕਚਰਿੰਗ ਹੈ। ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਸੋ ਹੋਰ ਮੈਡਮ ਜੀ ਆਪਾਂ ਹੋਰ ਗੱਲ ਕਰਦੇ ਆਂਗੇ, ਇਸ ਤੋਂ ਇਲਾਵਾ ਹੋਰ ਵੀ ਕੋਈ ਚੀਜ਼ ਤੁਹਾਡੀ ਖੁਦ ਦੀ ਮੈਨੂਫੈਕਚਰਿੰਗ ਹੈ ਜੀ?
ਸਰ, ਜਿੱਦਾਂ ਸਟੇਨ ਰਿਮੂਵਰ ਹੋ ਗਏ, ਵਾਈਟ ਕੱਪੜਿਆਂ ਤੇ ਦਾਗ ਵਗੈਰਾ ਪੈ ਜਾਂਦੇ ਆ।
ਹਾਂਜੀ, ਆ ਮੈਂ ਦੇਖਿਆ ਜੀ, ਇਹ ਕਾਫੀ ਮਤਲਬ ਅੱਜ ਜਿਹੜੀ ਹੈ ਘਰਾਂ ਦੇ ਵਿੱਚ ਜਿਹੜੀ ਆ ਮੁਸ਼ਕਲ ਆਉਂਦੀ ਹੈ, ਕਿਉਂਕਿ ਚਿੱਟੇ ਕੱਪੜਿਆਂ ਦੇ ਬੜੇ ਜਲਦੀ ਦਾਗ ਪੈ ਜਾਂਦੇ ਆ ਜੀ। ਤੇ ਇਹਦੇ ਲਈ ਮੈਡਮ ਆਪ ਜ਼ਰੂਰ ਦੱਸਿਓ ਜੀ, ਇਹ ਕਿਸ ਤਰ੍ਹਾਂ ਦਾ ਪ੍ਰੋਡਕਟ ਹੈ, ਕਿੱਦਾਂ ਇਹ ਕੰਮ ਕਰਦਾ ਹੈ ਜੀ?
ਸਰ, ਜੇ ਵਾਈਟ ਕੱਪੜੇ ਤੇ ਕੋਈ ਦਾਗ ਪੈ ਜਾਂਦਾ, ਸਬਜ਼ੀ, ਅਚਾਰ, ਤੇਲ, ਨੇਲ ਪੇਂਟ, ਕੁਝ ਵੀ, ਸਾਰੇ ਲਿਖੇ ਹੋਏ ਵੈਸੇ, ਚਾय, ਕੌਫੀ, ਕੁਝ ਵੀ, ਤੇ ਉਸ ਦਾਗ ਦੇ ਉੱਤੇ ਸਿੱਧਾ ਇਹ ਯੂਜ਼ ਕੀਤਾ ਜਾਂਦਾ, ਵਾਈਟ ਕੱਪੜਿਆਂ ਤੇ ਸਪੈਸ਼ਲੀ। ਕਲਰ ਲਈ ਇੰਸਟਰਕਸ਼ਨ ਦਿੱਤੀਆਂ ਹੁੰਦੀਆਂ ਆ, ਉਸ ਤਰ੍ਹਾਂ ਯੂਜ਼ ਕਰਨਾ।
ਠੀਕ ਹੈ ਜੀ। ਤੇ ਆਮ ਘਰਾਂ ਦੇ ਵਿੱਚ ਸਭ ਤੋਂ ਜ਼ਿਆਦਾ ਯੂਜ਼ ਹੋਣ ਵਾਲੀ ਆਈਟਮ ਆ, ਕਿਉਂਕਿ ਘਰ ਦੇ ਵਿੱਚ ਔਰਤਾਂ ਨੂੰ ਬੜੀ ਪਰੇਸ਼ਾਨੀ ਆਉਂਦੀ ਹੈ ਜਦੋਂ ਚਿੱਟੇ ਕੱਪੜਿਆਂ ਦੇ ਕਿਸੇ ਵੀ ਤਰ੍ਹਾਂ ਦੇ ਦਾਗ ਪੈ ਜਾਂਦੇ ਆ। ਕਈ ਵਾਰ ਸਾਡੇ ਤੋਂ ਲਿੱਥਦੇ ਨਹੀਂ ਹੈਗੇ। ਬਹੁਤ ਤਰ੍ਹਾਂ ਦੀਆਂ ਆਪਾਂ ਚੀਜ਼ਾਂ ਯੂਜ਼ ਕਰਦੇ ਹਾਂ, ਬੜੇ ਤਰ੍ਹਾਂ ਦੀ ਆਪਾਂ ਸਰਫ ਐਕਸਲ ਵਗੈਰਾ ਯੂਜ਼ ਕਰਦੇ ਹਾਂ, ਕਈ ਵਾਰ ਫਿਰ ਵੀ ਜਿਹੜੀਆਂ ਉਹ ਰਿਮੂਵ ਨਹੀਂ ਹੁੰਦੀਆਂ। ਪਰ ਤੁਸੀਂ ਇਹ ਆਈਟਮ ਲੈ ਕੇ ਜਾਓ ਆਪਣੇ ਘਰ ਦੇ ਵਿੱਚ ਤਾਂ ਜਿਹੜੀ ਆ ਦਾਗ ਨੂੰ ਹਟਾਉਣ ਵਾਸਤੇ ਬਹੁਤ ਬਿਹਤਰੀਨ ਚੀਜ਼ ਹੈਗੀ ਆ, ਤੁਸੀਂ ਇਹਦਾ ਇਸਤੇਮਾਲ ਕਰ ਸਕਦੇ ਹੋ। ਸੋ ਇਹਦਾ ਵੀ ਆਪਾਂ ਰੇਟ ਜਾਣ ਲੈਂਦੇ ਹਾਂ। ਸੋ ਇਹ ਕਿੰਨੇ ਦਾ ਰਹਿਣ ਵਾਲਾ ਹੈ ਜੀ?
100 ਓਨਲੀ ਸਰ।
ਠੀਕ। ਸੋ ਜ਼ਿਆਦਾਤਰ ਆਪਾਂ ਗੱਲਬਾਤ ਕੀਤੀ ਹੈ ਤਾਂ ਹਰੇਕ ਚੀਜ਼ ਜਿਹੜੀ ਹੈਗੀ ਹੈ ਇੱਥੋਂ ਤੁਹਾਨੂੰ 100 ਰੁਪਏ ਤੋਂ ਲੈ ਕੇ ਮਿਨੀਮਮ 300 ਰੁਪਏ ਤੱਕ ਮਿਲਣ ਵਾਲੀ ਹੈ।
ਤੇ ਵਧੀਆ ਆਫਰ ਦੇ ਰੱਖੇ ਨੇ। ਜੇ ਆਪਾਂ ਆਮ ਗੱਲ ਕਰੀਏ ਜੀ, ਆਪਾਂ ਕਿਸੇ ਹੋਰ ਦੁਕਾਨ ਤੋਂ ਲੈਣ ਜਾਈਏ ਤਾਂ ਕਾਫੀ ਇਹਨਾਂ ਦਾ ਰੇਟ ਹੁੰਦਾ ਹੋਏਗਾ ਜੀ?
ਹਾਂਜੀ ਸਰ, ਇਹ ਬਾਹਰ ਮਹਿੰਗੇ ਮਿਲਦੇ ਆ, ਬਹੁਤ ਚੀਜ਼ ਮਹਿੰਗੀ ਮਿਲਦੀ ਆ।
ਕਿਉਂਕਿ ਤੁਹਾਡੀ ਆਪਣੀ ਮੈਨੂਫੈਕਚਰਿੰਗ ਹੋਣ ਕਰਕੇ।
ਹਾਂਜੀ ਸਰ, ਇਹ ਤੇ 300 400 ਤੱਕ ਵੀ ਵਿਕਦੇ ਆ ਬਾਹਰ।
ਅੱਛਾ ਜੀ।
ਅਸੀਂ ਤਿਆਰ ਕਰਕੇ ਦਿਨੇ, ਸਾਡੇ ਤੋਂ ਲੈ ਕੇ ਜਾਂਦੇ ਆ।
ਜੀ।
ਡਰਾਈ ਕਲੀਨਰ ਵਾਲੇ ਵੀ ਸਮਾਨ ਚੱਕਦੇ ਆ ਸਾਡੇ ਤੋਂ, ਪਰ ਉਹ ਅੱਗੇ ਫਿਰ ਮਹਿੰਗਾ ਵਿਕਦਾ।
ਜੀ। ਠੀਕ ਠੀਕ, ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ। Thank you sir.
ਜੀ। ਸੋ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਗੱਲਬਾਤ ਕੀਤੀ ਹੈਗੀ ਆ, ਸਮਝਾਇਆ ਕਿ ਕਿਸ ਤਰ੍ਹਾਂ ਨਾਲ ਇਹ ਚੀਜ਼ਾਂ ਤਿਆਰ ਹੁੰਦੀਆਂ ਨੇ। ਸੋ ਜਿਹੜੇ ਵੀ ਫਰੈਗਰੈਂਸ ਦੇ ਸ਼ੌਕੀਨ ਨੇ, ਸੋ ਚਾਹੇ ਉਹ ਬੀਬੀਆਂ ਹੈ ਚਾਹੇ ਸਾਡੇ ਭਰਾ ਹੈਗੇ ਆ, ਉਹ ਇੱਥੋਂ ਆ ਕੇ ਜਿਹੜਾ ਹੈਗਾ ਵਾ ਇੱਤਰ ਵਗੈਰਾ ਲਿਜਾ ਸਕਦੇ ਹੈਗੇ ਆ। ਘਰ ਦੀਆਂ ਹੋਰ ਆਈਟਮਾਂ ਨੇ ਤੇ ਉਹ ਇੱਥੋਂ ਲਿਜਾ ਕੇ ਪਰਚੇਜ ਕਰ ਸਕਦੇ ਆ। ਸੋ 5 ਤਰੀਕ ਤੱਕ ਹੀ ਜਿਹੜਾ ਹੈਗਾ ਇੱਥੇ ਤੁਹਾਨੂੰ ਜਿਹੜਾ ਹੈਗਾ ਉਹ ਪਰਚੇਜ ਕਰਨ ਨੂੰ ਮਿਲੇਗਾ। ਸੋ 5 ਤਰੀਕ ਤੋਂ ਬਾਅਦ, ਕਿਉਂਕਿ ਮੇਲਾ ਜਿਹੜਾ ਜੀ 5 ਤਰੀਕ ਤੋਂ ਬਾਅਦ ਜਿਹੜਾ ਹੈਗਾ ਵਾ ਇਹ ਮੇਲਾ ਸਮਾਪਤ ਹੋ ਜਾਣਾ।
Sir, ਇਸ ਨੰਬਰ ਤੇ ਕੰਟੈਕਟ ਕਰ ਸਕਦੇ ਆ, ਨੰਬਰ ਤੇ।
ਉਸ ਤੋਂ ਬਾਅਦ ਜਿਹੜੀ ਹੈ ਦੁਕਾਨ ਜਿਹੜੀ ਹੈ ਇੱਥੋਂ ਚਲੇ ਜਾਣੀ ਹੈ। ਪਰ ਫਿਰ ਵੀ ਤੁਸੀਂ ਅਗਰ ਅਦਰਵਾਈਜ਼ ਕੰਟੈਕਟ ਕਰਨਾ ਚਾਹੋ, ਆਨਲਾਈਨ ਪਰਚੇਜ਼ ਕਰਨਾ ਚਾਹੋ, ਤਾਂ ਇੱਕ ਵਾਰ ਤੁਸੀਂ ਆਹ ਕਾਰਡ ਦੇ ਉੱਪਰ ਜਿਹੜਾ ਵਾ ਕੈਮਰਾ ਘੁਮਾ ਦਿਓ ਜੀ। ਤੁਸੀਂ ਇਸ ਨੰਬਰ ਦੇ ਉੱਪਰ ਸੰਪਰਕ ਕਰ ਸਕਦੇ ਹੋ। ਤੁਹਾਨੂੰ ਆਨਲਾਈਨ ਜਿਹੜੀ ਹੈਗੀ ਆ ਘਰ ਬੈਠਿਆਂ ਨੂੰ ਜਿਹੜੀ ਹੋਮ ਡਿਲੀਵਰੀ ਜਿਹੜੀ ਹੈ ਇਹਨਾਂ ਵੱਲੋਂ ਦਿੱਤੀ ਜਾਵੇਗੀ। ਸੋ ਹੁਣ ਤੱਕ ਦੇ ਲਈ ਇੰਨਾ ਹੀ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਜੁੜੇ ਰਹੋ Khuaspur TV channel ਦੇ ਨਾਲ।